जनानी बाबी की गल बाबी की गल खैर तो लोग थक कर बैठ गए बाबी की गल बाबी की गल बस या तो नंगी करो नंगी 画面 ਹਾਂ ਜੀ ਇਹਨਾਂ ਨੇ ਘਰ ਵਿੱਚ ਆਣ ਕੇ ਪਾਇਆ ਮੇਰੇ ਬੱਚੇ ਦੇ ਕੱਪੜੇ ਪਾੜੇ ਇਹਨਾਂ ਨੇ ਮੇਰੀ ਗੁੜੀਆਂ ਤੇਰੀ ਕੰਮ ਤੋਂ ਜੇ ਆਣ ਕੇ ਖਲੋਤੀ ਆ ਤੇ ਖਲੋਤੀ ਨੇ ਇਹਨਾਂ ਨੇ ਬੂਏ ਦੇ ਵਿੱਚੋਂ ਫੜ ਲਿਆ ਇਹਨਾਂ ਨੇ ਉਹ ਜਨਾਨੀ ਜਿਹੜੀ ਅਨਪਛਾਤੀ ਆਈ ਆ ਕੋਨੇ ਬੱਸ ਫੜ ਲਿਆ ਮੁੜ ਕੇ ਮੁੰਡੇ ਆ ਗਏ ਮੁੰਡਿਆਂ ਨੇ ਫੜ ਲਿਆ ਵਾ ਮੁੰਡਿਆਂ ਨੇ ਚੁੱਕ ਕੇ ਮਾਰਿਆ ਇਹਨੂੰ ਕੰਧ ਦੇ ਨਾਲ ਤੇ ਸਿਰ ਦਾ ਪਾੜਿਆ ਮੁੰਕਿਆਂ ਤੋਂ ਬਾਅਦ ਇਹਨੇ ਕਾ ਕੱਪੜੇ ਉਹਨੇ ਮੁੰਡੇ ਨੇ ਪਾੜੇ ਇਹਨਾਂ ਦੇ ਵੀਡੀਓ ਵਿੱਚ ਵੀ ਸਾਰਾ ਕੁਝ ਹੁੰਦਿਆ ਵਾ ਕਿ ਇਹਨੇ ਮੁੰਡੇ ਦੇ ਕੱਪੜੇ ਪਾੜੇ ਤੇ ਖਿੱਚ ਕੇ ਕਿ ਲੱਤਾਂ ਮਾਰੀਆਂ ਉਹਨਾਂ ਨੇ ਠੀਕ ਦੀਪ ਕੋ ਗੱਲਬਾਤ ਹੋ ਗਈ ਹੈ ਕਿ ਸਾਡਾ ਪਹਿਲਾ ਲੜਾਈ ਦਾ ਝਗੜਾ ਚੱਲਦਾ ਪਿਆ ਸੀ ਉਹਦੇ ਮੁਕਾਬਲੇ ਇੱਥੇ ਕੋਹਾ ਕੁਛ ਹੁੰਦਾ ਰਿਹਾ ਕੋੜ ਕਚਰੀ ਦਾ ਕੇਸ ਚੱਲਦਾ ਪਿਆ ਸਾਡਾ ਸਾਰਾ ਕੁਝ ਚੱਲਦਾ ਪਿਆ ਆ ਤੀਸਰੇ ਬੰਦੇ ਆਣ ਕੇ ਕਬਜ਼ਾ ਕਰਦੇ ਵੇ ਆ ਉਹ ਆਣ ਕੇ ਕੱਲ ਸਵੇਰ ਕਾ 6 ਵਜੇ ਆਣ ਕੇ ਸਾਡੇ ਗਾਲਾ ਗਲੋਚ ਕੀਤੀ ਸਾਡੇ ਘਰ ਆਣ ਕੇ ਖੱਤੀ ਪੇ ਗਾਲ ਗਲੋਚ ਕੀਤੀ ਆ ਮੈਨੂੰ ਦੋ ਤਿੰਨ ਬੰਦਿਆਂ ਨੇ ਫੜ ਕੇ ਕੁੱਟਿਆ ਮਾਰਿਆ ਆ ਮੇਰੇ ਸਿਰ 'ਤੇ ਸੱਟ ਲਗਾਈ ਆ ਮੇਰੀ ਮਦਰ ਨੂੰ ਵੀ ਕੁੱਟਿਆ ਹੈ ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ ਮੇਰੇ ਮੰਮਾ ਸੀ ਮੈਂ ਸੀ ਹੋਰ ਕੋਈ ਵੀ ਨਹੀਂ ਹੈਗਾ ਮੇਰੇ ਬ੍ਰਦਰ ਨੇ ਕੰਮ ਤੇ ਗਏ ਹੋਏ ਨੇ ਕੋਈ ਵੀ ਘਰੇ ਨਹੀਂ ਹੈਗਾ ਸੀ ਬਹੁਤ ਵਾਰ ਗਾਲ ਗਲੋਚ ਕੀਤੀ ਆ ਸਾਰਾ ਕੁਝ ਪ੍ਰੂਫ ਸਾਡੇ ਕੋਲ ਹੈਗੇ ਨੇ ਪ੍ਰੂਫ ਸਾਰੇ ਕੈਮਰੇ ਵਗੈਰਾ ਸਾਰੇ ਸਾਡੇ ਕੋਲ ਤੋੜ ਤੋਂ ਭੰਨ ਦਿੱਤੇ ਨੇ ਉਹਨਾਂ ਕੋਲ ਹਥਿਆਰ ਨਹੀਂ ਸੀ ਉਹਨਾਂ ਨੇ ਡੰਡੇ ਡੰਡੇ ਸੀ ਉਹਨਾਂ ਕੋਲ ਡੰਡੇ ਵਗੈਰਾ ਸੀ ਉਹ ਅਸ਼ੋਕ ਕੁਮਾਰ ਨੇ ਡੰਡਾ ਫੜਾਇਆ ਮੇਰੇ ਮੰਮਾ ਦੇ ਮਦਦ ਦੇ ਸਿਰ 'ਚ ਮਾਰਨ ਲਈ ਉਹਦੇ ਸਪੋਰਟ ਮੈਂ ਅੱਗੇ ਹੋ ਗਈ ਜਿਹੜਾ ਸੋਨੂ ਆ ਸੋਨੂ ਨੇ ਮੇਰੇ ਬਾਲਾ 'ਚ ਫੜ ਕੇ ਮੈਨੂੰ ਬੜੀ ਜ਼ੋਰ ਦੀ ਕੰਦਨਾ ਮਾਰਿਆ ਆ ਉਹਦੇ ਨਾਲ ਮੇਰੇ ਸਿਰ ਪਾਟਾ ਆ ਉਹਨਾਂ ਨੇ ਮੇਰੀ ਚਪੇੜਾ ਵੀ ਮਾਰੀਆਂ ਮੌਂਟੀ ਨੇ ਮੇਰੇ ਟਿੱਡੇ 'ਚ ਲੱਤਾਂ ਮਾਰੀਆਂ ਨੇ ਬਾਅਦੋਂ ਉਹ ਗਾਲੀ ਗਲੋਚ ਕਰਦੀ ਰਹੀ ਆ ਮੈਂ ਆਪਣੇ ਮਦਰ ਨੂੰ ਲੈ ਕੇ ਅੰਦਰ ਹੋ ਗਈਆਂ ਦਰਵਾਜ਼ਾ ਮਾਰ ਲਿਆ ਦਰਵਾਜ਼ਾ ਵੀ ਬੰਨਿਆ ਉਹਨਾਂ ਨੇ ਸਾਡਾ ਬੜੀ ਗਾਲੀ ਗਲੋਚ ਕਰਦੇ ਰਹੇ ਨੇ ਬਾਅਦ 'ਚ ਉਹਨਾਂ ਨੇ ਸਾਡੇ ਕੈਮਰੇ ਭੰਨਤੇ ਨੇ ਸਾਰੇ ਦੋਨੋਂ ਕੈਮਰੇ ਭੰਨਤੇ ਨੇ ਗੱਡੀ ਤੇ ਅਗਲੇ ਤੇ ਪਿਛਲੇ ਅਸ਼ੋਕ ਮੌਂਟੀ ਤੇ ਸੋਨਾ ਦੋਨੋਂ ਪਏ ਨੇ ਸੋਨੇ ਨੇ ਚਪੇੜਾ ਵੀ ਮਾਰਿਆ ਨੇ ਮੈਨੂੰ ਫੜਿਆ ਵੀ ਆ ਉਹਨਾਂ ਨੇ ਸਿਰ ਮੁਕੰਦਨਾ ਮਾਰਿਆ ਤੇ ਕਿਨਾ ਮੋਂਟ ਹੈਗੀ ਕੋਣ ਹੈ ਸਾਡੇ ਨਾਲ ਕੋਈ ਝਗੜਾ ਸਾਡੇ ਝਗੜਾ ਕੋਈ ਨਾ ਸਾਡੀ ਜਗ੍ਹਾ ਦਾ ਝਗੜਾ ਆ ਉਹਦੇ ਸਿੰਸਲੇ ਦੇ ਮਕਾਨ ਕਮੀਜ਼ ਮੇਰੀ ਤੋਂ ਵੱਡ ਕੇ ਕਮੀਜ਼ ਵੀ ਪਾੜਤੀ ਸਾਰੀ ਸਾਰੀ ਕਮੀਜ਼ ਪਾੜਤੀ ਚਪੇੜਾ ਵੀ ਮਾਰਿਆ ਮੇਰੇ ਮੂੰਹ ਤੇ ਸਿਰ ਤੇ ਵੀ ਸਕੰਦਰਾ ਵੀ ਚੱਕ ਕੇ ਮਾਰਿਆ ਮੈਨੂੰ ਗਾਲੀ ਗਲੋਚ ਵੀ ਬਹੁਤ ਗੰਦੇ ਗੰਦੇ ਕੱਢਦੀ ਪਈ ਇੱਕ ਲੇਡੀ ਆ ਉਹ ਵੀ ਆਈ ਸੀ ਉਹ ਵੀ ਗਾਲਾਂ ਕੱਢਦੀ ਪਈ ਸੀ ਗੰਦੀ ਗੰਦੀ ਉਹਦਾ ਨਾਂ ਨਹੀਂ ਪਤਾ ਅਣਪਛਾਤੀ ਸੀ ਕਦੇ ਦੇਖੀ ਵੀ ਨਹੀਂ ਅਸੀਂ ਪਹਿਲੀ ਵਾਰ ਆਏ ਪੁਲਿਸ ਨੂੰ ਕੋਪਲੇਡ ਕੀਤੀ ਆ ਸਾਰਾ ਕੁਝ ਪੁਲਸਾਂਦੀ ਆ ਹਨ ਕਿ ਆਪਣੀ ਗਰਵੇ ਕਰਕੇ ਚਲੀ ਜਾਂਦੀ ਆ ਅ ਕੱਲ ਆਈ ਹੁਣ ਪਾਸਾਂ ਜੇ ਮੈਂ ਕਰਦੇ ਆ ਕਿ ਜੋ ਸਾਡੀ ਇਨਸਾਫਾਨੂੰ ਮਿਲਣਾ ਚਾਹੀਦਾ ਆ ਤੇ ਇਦਾਂ ਕੱਲ ਨੂੰ ਕੁਝ ਵੀ ਹੋ ਸਕਦਾ ਮੈਂ ਕੰਮ ਤੇ ਵੀ ਜਾਣਾ ਆ ਕੱਲ ਨੂੰ ਮੈਂ ਆਉਣਾ ਜਾਣਾ ਵੀ ਆ ਕਿਤੇ ਮੈਨੂੰ ਕੋਈ ਖਤਰਾ ਇਹਨਾਂ ਤੋਂ ਕਿਰਪਾਲ ਕੁ ਕੀ ਗੱਲਬਾਤ ਹੋਈ ਕਿਰਪਾਲ ਸਰ ਗੱਲਬਾਤ ਕੋਈ ਨਹੀਂ ਹੋਈ ਘਰੇ ਅਸੀਂ ਇਹਨਾਂ ਨੇ ਕੰਦਾ ਢੋਂਡੇ ਮੈਂ ਐਸਐਚਓ ਸਾਹਿਬ ਨੂੰ ਬੁਲਾਇਆ ਵਾ ਫੋਨ ਕਰਕੇ ਐਸਐਚਓ ਸਾਹਿਬ ਮੌਕੇ ਤੇ ਆਇਆ ਮੌਕਾ ਵੇਖ ਕੇ ਗਿਆ ਮੈਂ ਗੁੜੀਆਂ ਨੂੰ ਕਿਹਾ ਮੈਂ ਕਿਹਾ ਜਦੋਂ ਸਾਡੇ ਕੋਰਚ ਕੇਸ ਚੱਲਣ ਡਿਆ ਵਾ ਇਹ ਆਣ ਕੇ ਮੈਂ ਕਿਹਾ ਮਕਾਨ ਢੋਂਡੇ ਤੇ ਐਸਐਚਓ ਕਹਿੰਦਾ ਵਾ ਕੋਈ ਗੱਲ ਨਹੀਂ ਕਹਿੰਦਾ ਤੁਸੀਂ ਢੋਂਡੇ ਨਾ ਬਣਾਉਣਗੇ ਵੀ ਆਪੇ ਕਹਿੰਦਾ ਮਣਕੇ ਮੈਂ ਅਸੀਂ ਵੀਡੀਓ ਬਣਾਉਣ ਗਈ ਹੈ ਗੁੜੀਆਂ ਘਰ ਵੀਡੀਓ ਬਣਾਉਣ ਗਈ ਇਹਨਾਂ ਨੇ ਐਸਐਚਓ ਦੇ ਸਾਹਮਣੇ ਕਿਹਾ ਕਹਿੰਦਾ ਵੀਡੀਓ ਨਹੀਂ ਬਣ ਦੇਣੀ ਮੜ ਕੇ ਫਿਰ ਜਗਾ ਮੈਂ ਕਿਹਾ ਨਹੀਂ ਨਾ ਬਣਦਾ ਨਹੀਂ ਕੋਣ ਕੇ ਐਸ ਐਚਓ ਮੈਨੂੰ ਕਿਹਾ ਕਹਿੰਦਾ ਵੀ ਤੁਸੀਂ ਬਾਹਰੋਂ ਵੀਡੀਓ ਬਣਾ ਸਕਦੇ ਜੋ ਤੁਸੀਂ ਅੰਦਰੋਂ ਨਹੀਂ ਬਣਾ ਸਕਦੇ ਮੈਂ ਕਿਹਾ ਠੀਕ ਨਹੀਂ ਬਣਾ ਸਕਦੇ ਅਸੀਂ ਪਿਛਲੇ ਬਨੇ ਗਏ ਆ ਵੀਡੀਓ ਬਣਾਉਣ ਵਾਸਤੇ ਗਏ ਆ ਤੇ ਇਹਨਾਂ ਨੇ ਉੱਠ ਕੇ ਤੇ ਗਾਲਾਂ ਕੱਢਣ ਲੱਪੇ ਤੁਸੀਂ ਵੀਡੀਓ ਨਹੀਂ ਬਣਾਉਣੀ ਮਿਲ ਗਿਆ ਐਸ ਐਚਓ ਨੂੰ ਕਹਿੰਦੇ ਆ ਕਿ ਤੂੰ ਇਹ ਵੀਡੀਓ ਬਣਾਉਂਦੇ ਆ ਕਿ ਉਹਨੇ ਫਿਰ ਕਿਹਾ ਵੀ ਤੂੰ ਇਹਨਾਂ ਨੂੰ ਬਾਹਰੋਂ ਬਣਾਉਂਦੇ ਵੀਡੀਓ ਐਸ ਐਚਓ ਨੇ ਆ ਗੱਲ ਜਰੂਰ ਕਹੀ ਉੱਥੇ ਉਸ ਤੋਂ ਬਾਅਦ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਮੇਰਾ ਗਾਲਾਂ ਕੱਢਣ ਲੱਪੇ ਗਾਲਾਂ ਇਹਨਾਂ ਵੀ ਗਾਲਾਂ ਕੱਢੀਆਂ ਆਪਾਂ ਵੀ ਕੱਢੀਆਂ ਜਦੋਂ ਫਿਰ ਇਹ ਬੋਲਣ ਦੇ ਫਿਰ ਅਸੀਂ ਵੀ ਤਾਂ ਬੋਲਣਾ ਹੀ ਆ ਜਦੋਂ ਤੁਸੀਂ ਉੱਠ ਕੇ ਲੇਡੀਜ਼ ਨੂੰ ਗਾਣਾ ਕੱਢੋਗੇ ਤਾਂ ਅਸੀਂ ਕਿਉਂ ਨਹੀਂ ਬੋਲਾਂਗੇ ਅਸੀਂ ਕਿਤਰਾ ਚੁੱਪ ਕਰ ਜਾਾਂਗੇ ਅਸੀਂ ਗਾਣਾ ਗੁਲਾ ਕੱਢ ਕੇ ਆਪਣੇ ਘਰ ਆ ਗਏ ਇਹਨਾਂ ਨੇ ਮਗਰੋਂ ਜਨਾਨੀ ਮੰਗਾਈ ਆ ਮਗਾ ਕੇ ਜਨਾਨੀ ਤੇ ਇਹਨਾਂ ਨੇ ਘਰੋਂ ਆਣ ਕੇ ਖਿੱਚ ਲਿਆ ਕੁੜੀਆਂ ਨੂੰ ਮੁੜ ਕੇ ਇਹਨਾਂ ਨੇ ਜੋ ਮੁੰਟੀ ਆ ਜੋ ਇਹਨਾਂ ਸ਼ੋਕਾ ਵਾ ਆੜਾ ਸ਼ੋਕ ਦਾ ਡੀਲਰ ਹੈਗਾ ਵਾ ਇਹਨੇ ਵੀ ਆਣ ਕੇ ਤੇ ਬਹੁਤਾ ਵੱਧ ਘੱਟ ਕੇ ਤਾਂ ਡਾਂਗ ਲਿਆ ਕੇ ਫੜਾਈ ਆ ਫਿਰ ਉਹ ਜਿਹੜੀ ਜਨਾਨੀ ਆ ਬਹੁਤ ਗੰਦੀਆਂ ਗੰਦੀਆਂ ਗਾਣਾ ਕੱਢੀਆਂ ਆੜਾ ਬੂਹਾ ਤਿੱਕਰ ਉਹਨਾਂ ਨੇ ਭੰਨਿਆ ਵਾ ਤੈਨੂੰ ਕੋਈ ਇਨਸਾਫ ਨਹੀਂ ਕਿਸੇ ਪਾਸੇ ਨਹੀਂ ਮਿਲਦਾ ਪਹਿਲਾਂ ਵੀ ਸਾਡੀ ਮੇਰੀ ਗੁਡੀਆਂ ਨੂੰ ਧਮਕੀਆਂ ਦਿੱਕਰ ਇਹਨਾਂ ਨੇ ਲਾਈਆਂ ਵਾ ਪੂਰੀਆਂ ਇਹਨਾਂ ਨੇ ਬੱਚਿਆਂ ਦੇ ਬੱਚੇ ਦੇ ਨਾਲੇ ਕੱਪੜੇ ਧਿੱਕਰ ਪਾੜ ਦਿੱਤੇ ਇਹਨਾਂ ਨੇ ਇਹਦਾ ਕਿੱਡੀ ਕ ਇਨਸਾਫ ਦੀ ਗੱਲ ਹੈ ਕੀ ਦੱਸੋ ਤੁਸੀਂ ਮੈਨੂੰ ਕੀ ਇਨਸਾਫ ਹੈ ਅਸੀਂ ਕੱਲੇ ਘਰ ਵਿੱਚ ਰਹਿਨੇ ਬੱਚੇ ਮੇਰੇ ਦੋ ਕੰਮਾਂ ਦੇ ਜਾਂਦੇ ਐ ਇਹ ਕਿਸ ਬਨ ਇਨਸਾਫ ਨਹੀਂ ਮਿਲੰਦਿਆ ਸਾਨੂੰ ਤੇ ਕਿੱਥੋਂ ਨਹੀਂ ਸਾਨੂੰ ਕਿਸ ਬਨ ਇਨਸਾਫ ਮਿਲੰਦਿਆ ਜੋ ਇਹਨੇ ਕੱਪੜੇ ਪਾੜ ਦਿੱਤੇ ਇਹਨਾਂ ਨੇ ਸਾਰੇ ਕੁੜੀ ਦੇ ਮੁੜ ਕੇ ਮੰਦਰੋਂ ਖੜ ਕੇ ਕੁੜੀ ਨੂੰ ਕੱਪੜਾ ਦਿੱਤਾ ਸੋਨੇ ਨੇ ਤੇ ਮੁੰਟੀ ਨੇ ਕੱਪੜੇ ਪਾੜਿਆ ਨਾਲ ਡੀਲਰ ਨੇ ਡਾਂਗ ਫੜਾਈ ਆ ਅਸੀਂ ਮੁੜ ਕੇ ਡਾਂਗ ਟਿੱਕਰ ਖੋਈ ਇਹਨਾਂ ਕੋਲੋਂ ਜਦੋਂ ਅਸੀਂ ਮੁੜ ਕੇ ਲੜਦੇ ਆ ਫਿਰ ਇਹਦੇ ਕੁਛ ਨਾ ਕੋਈ ਕਰਨਾ ਡਾਂਗ ਤੋੜੀ ਅਸੀਂ ਮੁੜ ਕੇ ਬੂਆ ਮਾਰ ਲਿਆ ਬੂਆ ਮਾਰਨ ਤੋਂ ਬਾਅਦ ਜੂ ਦੀ ਗਾਲਾਂ ਕੱਢਦੀ ਸੀ ਜਨਾਨੀ ਆਣ ਕੇ ਪੂਰੀਆਂ ਗਾਲਾਂ ਕੱਢੀਆਂ ਕੱਢ ਕੇ ਗਾਲਾਂ ਫਿਰ ਇਹਨਾਂ ਨੇ ਕੈਮਰੇ ਵੀ ਸਾਡੇ ਸਾਰੇ ਭੰਨੇ ਭੰਨ ਕੇ ਕੈਮਰੇ ਦੇ ਇਹਨਾਂ ਨੇ ਕੀ ਇਸ ਸਮੇਂ ਤੋਂ ਪਹਿਲਾਂ ਵੀ ਪੁਲਿਸ ਪ੍ਰਸ਼ਾਸਨ ਨੂੰ ਕੋਈ ਸਿੰਪਲ ਨੇਡ ਕੀਤੀ ਹੋ ਕੀ ਇਹ ਤਾਂ ਲਗਾਤਾਰ ਕੋਈ ਕਾਰਵਾਈ ਨਹੀਂ ਕੋਈ ਨਹੀਂ ਲੱਗੰਦੇ ਸਾਨੂੰ ਕਾਰਵਾਈ ਕੋਈ ਹੋ ਕੋਈ ਅਜੇ ਜ਼ਿਕਰ ਕੁਛ ਨਹੀਂ ਕਹਿੰਦੇ ਆ ਸਾਰੇ ਕੈਮਰੇ ਇਹਨਾਂ ਨੇ ਪਰ ਇਹਨਾਂ ਨੂੰ ਹਜੇ ਤੱਕ ਨਹੀਂ ਕੋਈ ਕੁਛ ਲੱਗਣ ਰਿਹਾ ਵੀ ਸਾਡਾ ਕੋਈ ਇਨਸਾਫ ਮਿਲੂਗਾ ਸਾਨੂੰ ਕੋਈ ਨਹੀਂ ਸਮਝ ਲੱਗੇ ਨਾ ਪੁਲਸਕੇ ਉੱਤੋਂ ਤਿੱਕਰ ਫੋਨ ਕੀਤਾ ਆ ਜਿਹੜਾ ਜੀਸੀਬ ਆ ਸੱਦੇ ਲੱਗੇ ਥਾਣੇ ਦੇ ਲੱਗੇ ਹੈਗਾ ਵਾ ਇਹ ਬਾਲਮੀਕ ਦੀ ਮੂਰਤੀ ਲੱਗੇ ਉੱਤੋਂ ਤਿੱਕਰ ਮੈਂ ਫੋਨ ਕੀਤੇ ਆ ਉਹ ਵੀ ਆਇਆ ਮੌਕੇ ਤੇ ਕਹਿੰਦਾ ਕਹਿੰਦਾ ਟੋਂ ਦੋ ਕੰਦਾ ਜਦੋਂ ਕੋਰਟ ਚ ਕੇਸ ਚੱਲਦਾ ਫਿਰ ਇਹਨਾਂ ਦਾ ਕੰਦਾ ਟੋਂਦਾ ਪੁਲਸ ਦਾ ਕੀ ਫਰਜ ਪੰਦਾ ਇਹ ਕੰਦਾ ਢਵਾਈਏ ਤੇ ਗਾੜੀਆਂ ਕਹਿੰਦਾ ਕਹਿੰਦਾ ਪੰਜ ਮੈਂ ਸਾਨੂੰ ਪੈਸੇ ਪੁਲਸ ਨੂੰ ਅਸੀਂ ਝਾੜਾ ਹੁਣ ਤੁਸੀਂ ਬਾਹਰ ਨਿਕਲੋ ਤੁਹਾਨੂੰ ਇਹ ਮਾਰਦਾ ਜੇ ਸੀ ਵੀ ਕਹੀ ਸੀ ਪੀ ਸਾਹਿਬ ਜੜਿਆ ਏ ਸੀ ਪੀ ਸਾਹਿਬ ਮੰਗ ਕੀ ਕਰਦੇ ਆ ਮੰਗ ਕਰਦੇ ਵੀ ਹਨੂ ਸਾਫ ਮਿਲਣਾ ਚਾਹਦਾ ਜੋ ਇਹਨਾਂ ਦੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਤੇ ਸਾਡੀ ਜਿਹੜੀ ਜਗਾ ਵਾ ਸਾਡੀ ਜਗਾ ਦਾ ਉਥੇ ਮਸਲਾ ਹੱਲ ਹੋਣਾ ਚਾਹੀਦਾ ਕਿਉਂਕਿ ਸਾਡੇ ਕੋ ਕਾਗਜ ਹੀ ਤੱਕਰ ਨਹੀਂ ਵੇਖਦੇ ਪੁਲਸ ਸਾਡੇ ਕਾਗਜ ਵੀ ਨਹੀਂ ਵੇਖਦੇ ਵੀ ਤੁਸੀਂ ਕਾਗਜ ਵਿਖਾਉਂਦੇ ਸਾਡੇ ਕਾਗਜ ਹੀ ਵੇਖ ਲਓ ਤੇ ਗਏ ਜਦੋਂ ਫੜ ਕੇ ਤੇ ਪਾੜੇ ਇਹਨਾਂ ਨੇ ਕੱਪੜੇ ਮੈਂ ਉਹ ਕਿਨੇ ਚੁੱਕ ਕੇ ਕੁੜੀ ਨੂੰ ਮਾਰਿਆ ਇਹਨਾਂ ਨੇ ਬੜੀ ਜ਼ੋਰ ਦੀ ਸੋਨੇ ਲੱਤਾ ტიკਰ ਉਹਨਾਂ ਨੇ ਮਾਰਿਆ ਟਿੱਡ ਚ ਬੱਚੇ ਦੇ ਤੇ ਜਦ ਸੱਟ ਲੱਗ ਗਈ ਕਿਦਾਂ ਹੋਣਾ ਇੰਨੀ ਮੰਦੇ ਹਾਲਤ ਆ ਹੁਣ ਦਾਗਲ ਕਰਉਣਾ ტიკਰ ਮਜਬੂਰੀ ਆਈ ਸਾਨੂੰ ਰਾਤ ਦੀ ਰਾਤ ਸਾਰੀ ਰਾਤ ਨਹੀਂ ਸੌਂ ਗਏ ਵੇਖਿਆ ਕੁੜੀ ਨੇ ਕਹੀ ਤੁਹਾਨੂੰ ਦਾਗਲ ਕਰਉਣਾ ਹੀ ਪੈਣਾ ਜਦੋਂ ਤੰਗ ਕਰਨ ਦੇ ਵਰੀ ਤੇ ਕੁਝ ਨਾ ਕੁਝ ਕਰਨਾ ਹੀ ਪੈਣਾ ਕੁੜੀ ਬਾਤ ਤੇ ਕਿਸੇ ਵੱਡੇ ਅਧਿਕਾਰੀ ਨੂੰ ਮਿਲੋਗੇ ਦੱਸੋਗੇ ਹਾਂ ਭਿਲਾਗੇ ਜਿੱਥੋਂ ტიკਰ ਜਾਣਾ ਪਊ ਅਸੀਂ ਜਾਵਾਂਗੇ ਅਹੀ ਜੜਾ ਪੈਣਾ ਸਾਨੂੰ ਜਿੱਥੋਂ ਦਿੱਕਤ ਜਾਣਾ ਕਹਿੰਦੇ ਪਹਿਲਾਂ ਹਣ ਸਾਫ ਸਾਫ ਝੂਠਾ ਡੀਲਰ ਨੇ ਕਰਿਆ ਡੀਲਰ ਰਿਹਾ ਝੂਠੇ ਅੰਜਾਮ ਲਾ ਕੇ ਨੇ ਇਹਨੇ ਵੀਡੀਓ ਕਰਵਾਈਏ ਕੋਣ ਪ੍ਰੈਸ ਕਰਾਉਂਦਾ ਰਿਹਾ ਵਾ ਇਹਨੂੰ ਆ ਬਈ ਤੂੰ ਆਪਣੀ ਜਨਾਨੀ ਵੇਖ ਤੇਰੀ ਜਨਾਨੀ ਕਿੱਥੇ ਛੱਡ ਗਿਆ ਤੂੰ ਕਿੱਥੇ ਆਣ ਕੇ ਪੰਗੇ ਲੈਣ ਡਿਆ ਵਾ ਇਹ ਤੇ ਦੱਸਿਆ ਸਾਨੂੰ ਨੂੰ ਇਹੋ ਮੰਗ ਕਰਦੇ ਜਿਹੜਾ ਇਨਸਾਫ ਕਰਨਾ ਚਾਹੀਦਾ ਸਾਨੂੰ ਸਾਨੂੰ ਸਾਫ ਮਿਲਣਾ ਚਾਹੀਦਾ ਨਹੀਂ ਸਾਨੂੰ ਸਾਫ ਮਿਲਦਾ ਤੈਂ ਜਿੱਥੋਂ ਦਿੱਕਤ ਜਾਵਾਂਗੇ ਅਸੀਂ ਤੁਹਾਨੂੰ ਤੇ ਜਾਣਾ ਹੀ ਪੈਣਾ ਜੋ ਸਾਡੂ ਜੋ ਮਸਲਾ ਸਾਡਾ ਦਿੱਤਾ ਮਸਲਾ ਹੱਲ ਹੋਣਾ ਚਾਹੀਦਾ ਆਹੀਂ ਬਣੀ ਕੋਈ ਕਾਨੂੰਨੀ ਕਾਰਵਾਈ ਕੋਈ ਨਹੀਂ ਹੱਟੇ ਕਰਨ ਰਿਆ ਵੀ ਇਹਨਾਂ ਜਨਾਨੀਆਂ ਗਏ ਇਹਨਾਂ ਨੇ ਕੀ ਕਰ ਲੈਣਾ ਬੱਚੇ ਮੇਰੇ ਨਹੀਂ ਇਹਨੇ ਜੋਗੇ ਹੈਗੇ ਬੱਚੇ ਕੋਈ ਵੀ ਨਹੀਂ ਇਹਨੇ ਜੋਗਾ ਹੈਗਾ ਮੇਰਾ ਮੇਨਾ ੱੱੱਕਾ ਬੜਾ ਹੁੰਦਿਆ ਠੀਕ ਠੀਕ ਨਹੀਂ ਮਾਰਨ ਦਾ ਕੋਈ ਨੁਕਸਾਨ ਮੇਰੇ ਘਰ ਚ ਹੋਗੇ ਤੇ ਜ਼ਿੰਮੇਵਾਰੇ ਬੰਦੇ ਹੋਣਗੇ ਸਾਰੇ ਪੁਲਿਸ ਪੁਜਾਰਤ ਵਿੱਚ ਜਦ ਜ਼ਿੰਮੇਵਾਰ ਹੋਊਗੀ ਜੋ ਵੀ ਠੀਕ ਉਹਦੀ ਗਾਰਡਿੰਗ ਕਰ ਲੈਣਾ ਦੀ ਆਪਸ ਵਿੱਚ ਝਗੜਾ ਹੋਇਆ ਵਾ ਇਹ ਲੇਡੀ ਨੇ ਕੰਪਲੀਟ ਕੀਤੀ ਕਿ ਮੇਰੇ ਸਿਰ ਤੇ ਸਾਟ ਲਾਈ ਗਈ ਉਹਨਾਂ ਵਾ ਤੇ ਗਾਲੀ ਗਲੋਚ ਕੀਤਾ ਗਿਆ। ਇਹ ਕੀ ਕਹਾਣੀ ਹੈ? ਜੋ ਮੈਡੀਕਲ ਰਿਪੋਰਟ ਆਏਗੀ ਤੇ ਬਾਅਦ ਵਿੱਚ ਅਸੀਂ ਪਰਚਾ ਦਰਜ ਕਰਾਂਗੇ। ਸੀ.ਡੀ. ਦੇ ਲਈ ਵੀ ਆ ਗਿਆ ਵੀ ਲੜਕੀ ਨੇ ਆਪਕੀ ਬਹੁਤ ਨਾਮਨਾ ਦਾ ਕੰਮ ਪੂਰੀ ਕੀਤਾ ਹੈ। ਹਾਂ ਜੀ ਸਰ ਜੀ ਪੜਨਾ ਹੈ। ਹਾਂ ਜੀ ਦੱਸਿਆ ਤਾਂ ਉਹਦੇ ਆਪਾਂ ਡਾਕੁਰ ਗੜਕੇ ਤੇ ਤਾਂ ਇਹਨਾਂ ਨੂੰ ਕਿ ਜੋ ਵੀ ਰਿਜ਼ਲਟ ਆਏਗਾ ਜੋ ਵੀ ਲਖਣਗੇ ਤੇ ਅਕੋਰਡਿੰਗਲੀ ਆਪਾਂ ਪਰਚਾ ਦਰਜ ਕਰਾਂਗੇ। ਉਹਨਾਂ ਨੇ ਕਿਹਾ ਸਾਡਾ ਕੋਰਪਸ ਮੈਟਰ ਹੈ ਤੇ ਬਾਅਦ ਦਾ ਕਿਹੜੀ ਵਾਲੀ ਤੋਂ ਰਿਪੋਰਟ ਕਰਦੇ ਸੀ। ਉਹ ਸਿਵਲ ਮੈਟਰ ਆ ਰਹੀ ਸੀ। ਉਹ ਵੀ ਆਪਾਂ ਪੁੱਛਣਾ ਸੀ। ਜੀ। ਕੋਰਪਸ ਦਾ ਕੋਰਪਸ